ਨੇ ਇਸੇ ਦੇ ਚਲਦਿਆਂ ਆਪਣੀ ਗੱਲ ਕਰਨ ਦੇ ਲਈ, ਕਿਉਂਕਿ ਉਹ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰਨਾ ਚਾਹੁੰਦਾ ਹੈ, ਕਿਸੇ ਅਧਿਕਾਰੀ ਦੇ ਨਾਲ ਮੀਟਿੰਗ ਹੋਵੇ ਤਾਂ ਜੋ ਆਪਣੀ ਪਰੇਸ਼ਾਨੀ ਦੱਸ ਸਕੇ। ਜ਼ਮੀਨੀ ਵਿਵਾਦ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਹੀ ਇਹ ਟਾਵਰ ਤੇ ਚੜਿਆ ਹੋਇਆ। ਲੇਕਿਨ ਇੱਥੇ ਉਸ ਨੂੰ ਮਨਾਉਣ ਦੀ, ਉਸ ਨੂੰ ਨੀਚੇ ਉਤਾਰਨ ਦੀ ਜਦੋਜਹਿਦ ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਜਾਰੀ ਹੈ। ਸੋ ਪੁਲਿਸ ਵੱਲੋਂ ਨੌਜਵਾਨ ਨੂੰ ਹੇਠਾਂ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। chandigarh ਦੇ ਸੈਕਟਰ ਸਤਾਰਾਂ ਦੀ ਤਸਵੀਰ ਹੈ। ਮਾਨਸਾ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਪਰੇਸ਼ਾਨ ਹੈ ਨੌਜਵਾਨ ਹੈ, ਜਿਸ ਵੱਲੋਂ ਇੱਥੇ ਟਾਵਰ ਤੇ ਚੜ੍ਹ ਕੇ ਆਪਣੀ ਗੱਲ ਕਹੀ ਜਾ ਰਹੀ ਹੈ। chandigarh ਦੇ ਵਿੱਚ ਇੱਥੇ ਟਾਵਰ ਤੇ ਨੌਜਵਾਨ ਪਿਛਲੇ ਕਈ ਘੰਟਿਆਂ ਤੋਂ ਚੜ੍ਹਿਆ ਹੋਇਆ। ਉੱਥੇ ਹੀ ਅਧਿਕਾਰੀ ਵੀ ਪੁਲਿਸ ਦੇ ਕਈ ਮੌਕੇ ਤੇ ਮੌਜੂਦ ਨੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਮੌਕੇ ਤੇ ਮੌਜੂਦ ਨੇ। ਕਿਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਇਸ ਨੌਜਵਾਨ ਦਾ ਨਾ ਹੋਵੇ, ਇਸ ਨੂੰ ਯਕੀਨੀ ਬਣਾਇਆ ਜਾ ਰਿਹਾ। ਉੱਥੇ ਹੀ ਲਗਾਤਾਰ ਇਸ ਦੇ ਨਾਲ ਸੰਪਰਕ ਕਰਕੇ, ਇਸ ਨਾਲ ਗੱਲ ਕਰਕੇ ਨੀਚੇ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਰਵਿੰਦਰ ਮੀਤ ਤੋਂ ਅਪਡੇਟ ਲੈਣੇ ਆ। ਰਵਿੰਦਰ, ਕਈ ਘੰਟੇ ਹੋ ਗਏ ਨੌਜਵਾਨ ਟਾਵਰ ਤੇ ਚੜ੍ਹਿਆ ਹੈ, ਕੀ ਕੁਝ ਹੋਰ ਜਾਣਕਾਰੀ ਹੁਣ ਆ ਰਹੀ ਹੈ?
chandigarh ਪੁਲਿਸ ਤੇ ਜਿਹੜੇ ਦਮਕਲ ਵਿਭਾਗ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਪਹੁੰਚੀਆਂ ਹੋਈਆਂ ਸੀ, ਜੋ ਕਰੇਨ ਹੈ, ਕਰੇਨ ਦੇ ਨਾਲ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਸਾਡੇ ਦਰਸ਼ਕ ਦੇਖ ਹੀ ਰਹੇ, ਤਾਂ ਸਵੇਰੇ ਸਾਢੇ ਅੱਠ ਵਜੇ ਤੋਂ ਵਿਕਰਮ ਨਾਮ ਦਾ ਵਿਅਕਤੀ, ਜਿਹੜਾ ਕਿ ਮਾਨਸਾ ਦੇ ਨਾਲ ਬਿਲੋਂਗ ਕਰਦਾ, ਇਹ ਟਾਵਰ ਦੇ ਉੱਤੇ ਚੜ੍ਹਿਆ ਸੀ ਤੇ ਮੰਗ ਇਹਦੇ ਵੱਲੋਂ ਕੀਤੀ ਗਈ ਸੀ ਕਿ ਮੈਨੂੰ ਮੁੱਖ ਮੰਤਰੀ ਦੇ ਨਾਲ ਮਿਲਵਾਇਆ ਜਾਵੇ, ਕਿਉਂਕਿ ਮਾਮਲਾ ਜ਼ਮੀਨੀ ਵਿਵਾਦ ਦੇ ਨਾਲ ਜੁੜਿਆ ਹੋਇਆ, ਨਾਲ ਨਾਲ ਨੌ ਲੱਖ ਰੁਪਏ ਇਹਦੇ ਵੱਲ ਦੇਣਦਾਰੀ ਦੇ ਕਰਕੇ ਪਰਚਾ ਦਰਜ ਹੋਇਆ। ਤਿੰਨ ਵਿਅਕਤੀ ਵੱਲੋਂ ਇਸ ਵਿਕਰਮ ਨਾਮ ਦੇ ਵਿਅਕਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਦਾਅਵਾ ਕੀਤਾ ਗਿਆ ਇਸ ਵਿਅਕਤੀ ਵੱਲੋਂ।
ਜੀ
ਤਾਂ ਉਸ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰ ਰਿਹਾ ਸੀ ਵਿਅਕਤੀ ਅਤੇ ਅੱਜ ਸਵੇਰੇ ਸਾਢੇ ਅੱਠ ਵਜੇ ਟਾਵਰ ਦੇ ਉੱਤੇ, ਜੋ ਸੈਕਟਰ ਸਤਾਰਾਂ ਦੇ ਵਿੱਚ ਬੱਸ ਸਟੈਂਡ ਆ, ਬੱਸ ਸਟੈਂਡ ਦੇ ਪਿਛਲੇ ਪਾਸੇ ਜੀਓ ਦੇ ਟਾਵਰ ਉੱਤੇ ਚੜ੍ਹਿਆ ਹੋਇਆ ਸੀ ਵਿਅਕਤੀ। ਤਾਂ ਸਵੇਰ ਤੋਂ ਲਗਾਤਾਰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਨਾਲ ਨਾਲ ਇਹ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸੀ ਇਸ ਵਿਅਕਤੀ ਵੱਲੋਂ ਕਿ ਅਗਰ ਮੈਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੈਂ ਇਸ ਟਾਵਰ ਦੇ ਉੱਤੋਂ ਛਾਲ ਮਾਰ ਦਿਆਂਗਾ, ਆਤਮ ਹੱਤਿਆ ਕਰ ਲਾਂਗੇ। ਤੇ ਇਸ ਤਰੀਕੇ ਨਾਲ ਉਹ ਲਗਾਤਾਰ ਸਪੀਕਰ ਦੇ ਜ਼ਰੀਏ ਗੱਲਬਾਤ ਵੀ ਕਰ ਰਿਹਾ ਸੀਗਾ, ਕਿਉਂਕਿ ਸਪੀਕਰ ਵੀ ਆਪਣਾ ਨਾਲ ਹੀ ਲੈ ਕੇ ਗਿਆ ਸੀ। ਹਾਲਾਂਕਿ ਦੁਪਹਿਰ ਇਸ ਸਮੇਂ ਤੱਕ ਇਹ ਵਿਅਕਤੀ ਉੱਪਰ ਹੀ ਟਾਵਰ ਦੇ ਉੱਤੇ ਬੈਠਾ ਸੀ ਤੇ ਉਸ ਤੋਂ ਬਾਅਦ ਲਗਾਤਾਰ ਉਤਾਰਨ ਦੀ ਕੋਸ਼ਿਸ਼ ਦੇ ਲਈ ਗੱਲਬਾਤ ਚਾਰਾਚੋਰੀ ਲਗਾਤਾਰ ਕੀਤੀ ਜਾ ਰਹੀ ਸੀ। ਹਾਲਾਂਕਿ ਇਸ ਦਾ ਮੋਬਾਈਲ ਵੀ ਉੱਪਰ ਔਨ ਸੀ, ਪੁਲਿਸ ਮੋਬਾਈਲ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਸੀ ਅਤੇ ਟਾਈਮ ਦਵਾਉਣ ਦੀ ਗੱਲਬਾਤ ਵੀ ਲਗਾਤਾਰ ਕਹੀ ਜਾ ਰਹੀ ਸੀ, ਲੇਕਿਨ ਉਤਰਨ ਦਾ ਨਾਮ ਨਹੀਂ ਲਿਆ ਰਿਹਾ ਸੀ ਇਹ ਵਿਅਕਤੀ ਟਾਵਰ ਦੇ ਉੱਤੋਂ। ਤਾਂ ਹੁਣ ਉਤਾਰਨ ਦੇ ਲਈ ਲਗਾਤਾਰ ਐਕਟੀਵਿਟੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਇਹ ਵਿਅਕਤੀ ਉੱਪਰੋਂ ਹੇਠਾਂ ਆਏਗਾ ਤੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਿਰਕਾਰ ਕਦੋਂ ਟਾਈਮ ਦਿੱਤਾ ਗਿਆ ਮੁਲਾਕਾਤ ਦਾ ਤੇ ਮਸਲੇ ਕੀ ਸੀਗੇ, ਗੰਭੀਰਤਾ ਦੇ ਨਾਲ ਜਿਹੜੀ ਹੈਗੀ ਉਹ ਸਮਝਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ।
ਹੂੰ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਇਸ ਜਾਣਕਾਰੀ ਲਈ। ਸੋ ਫਿਲਹਾਲ ਕੋਸ਼ਿਸ਼ਾਂ ਹਾਲੇ ਵੀ ਜਾਰੀ ਨੇ ਇਸ ਨੌਜਵਾਨ ਨੂੰ ਹੇਠਾਂ ਉਤਾਰਿਆ ਜਾਏ। ਟੀਮਸ ਜਿਹੜੀਆਂ ਨੇ ਉਹ ਮੌਕੇ ਤੇ ਫਿਲਹਾਲ ਮੌਜੂਦ ਨੇ।
ਸੋ chandigarh ਵਿੱਚ ਟਾਵਰ ਤੇ ਚੜ੍ਹੇ ਨੌਜਵਾਨ ਨੂੰ ਹੇਠਾਂ ਉਤਾਰਨ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾ ਰਿਹਾ, ਕਿਉਂਕਿ ਹੁਣ ਇੱਥੇ ਕਰੇਨ ਦੀ ਮਦਦ ਨਾਲ ਇਸ ਨੂੰ ਉਤਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਤਕਰੀਬਨ ਸਵੇਰੇ ਅੱਠ ਸਾਢੇ ਅੱਠ ਵਜੇ ਤੋਂ ਇਹ ਟਾਵਰ ਤੇ ਚੜ੍ਹਿਆ ਸ਼ਖਸ ਜੋ ਇਹ ਮੰਗ ਕਰ ਰਿਹਾ ਹੈ ਜ਼ਮੀਨੀ ਵਿਵਾਦ ਦਾ ਜਿੱਥੇ ਮਾਮਲਾ, ਉਸ ਦੇ ਖਿਲਾਫ ਕੋਈ ਮਾਮਲਾ ਵੀ ਦਰਜ ਹੋਇਆ, ਜਿਸ ਨਾਲ ਉਸ ਦਾ ਇਹ ਦਾਅਵਾ ਹੈ। ਲੇਕਿਨ ਹੁਣ ਦੇਖਣਾ ਹੋਵੇਗਾ ਕੀ ਪੂਰਾ ਮਸਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਲੇਕਿਨ ਉਹ ਮੰਗ ਕਰ ਰਿਹਾ ਹੈ ਕਿ ਉਸ ਦੀ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਾਈ ਜਾਏ, ਗੱਲਬਾਤ ਕਰਾਈ ਜਾਏ। ਸੋ ਅਧਿਕਾਰੀ ਉਸ ਨੂੰ ਕੀ ਭਰੋਸਾ ਦਿੰਦੇ ਨੇ, ਕੀ ਉਸ ਨੂੰ ਕਿਹਾ ਜਾਂਦਾ ਹੈ ਔਰ ਕਿਸ ਤੇ ਉਸ ਦੀ ਸਹਿਮਤੀ ਬਣਦੀ ਹੈ, ਕਿਉਂਕਿ ਇੱਥੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰ੍ਹਾਂ ਦਾ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਉਹ ਪਹੁੰਚਾ ਲੇ। ਸੋ ਇਹ ਤਸਵੀਰਾਂ ਮੌਕੇ ਦੀਆਂ, ਜਿੱਥੇ ਕਿ ਇਹ ਕ੍ਰੇਨ ਹੁਣ ਪਹੁੰਚੀ ਹੈ, ਕਿਉਂਕਿ ਸਵੇਰ ਤੋਂ ਹੀ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਮੌਕੇ ਤੇ ਮੌਜੂਦ ਸਨ। ਸੋ ਸੈਕਟਰ ਸਤਾਰਾਂ ਬੱਸ ਸਟੈਂਡ ਨੇੜੇ ਇੱਥੇ ਹੈ ਟਾਵਰ, ਜਿਸੇ ਕਿ ਇਹ ਸ਼ਖਸ ਜਿਸ ਦਾ ਨਾਮ ਵਿਕਰਮ ਦੱਸਿਆ ਜਾ ਰਿਹਾ ਹੈ, ਮਾਨਸਾ ਵਿੱਚ ਕੋਈ ਜ਼ਮੀਨੀ ਵਿਵਾਦ ਨੂੰ ਲੈ ਕੇ ਪਰੇਸ਼ਾਨ ਨੌਜਵਾਨ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਦੀ ਮੰਗ ਕਰ ਰਿਹਾ ਹੈ। ਸੋ ਕਰੇਨ ਦੀ ਮਦਦ ਨਾਲ ਪੁਲਿਸ ਨੇ ਇੱਥੇ ਟਾਵਰ ਤੋਂ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਰਵਿੰਦਰ ਮੀਤ ਲਗਾਤਾਰ ਤਸਵੀਰਾਂ ਤੇ ਜਾਣਕਾਰੀ ਦੇ ਰਹੇ ਨੇ। ਰਵਿੰਦਰ, ਯਕੀਨਨ ਸਭ ਤੋਂ ਵੱਡੀ ਜਿਹੜੀ ਚੈਲੰਜ ਅਧਿਕਾਰੀਆਂ ਦੇ ਲਈ ਜਾਂ ਪੁਲਿਸ ਦੇ ਲਈ ਹੈ ਕਿ ਕਿਸ ਤਰ੍ਹਾਂ ਦਾ ਕੋਈ ਆਪਣੇ ਆਪ ਨੂੰ ਨੁਕਸਾਨ ਇਹ ਸ਼ਖਸ ਨਾ ਪਹੁੰਚਾ ਲੇ ਔਰ ਉਸ ਨੂੰ ਸਹੀ ਸਲਾਮਤ ਹੇਠਾਂ ਉਤਾਰ ਲਿਆ ਜਾਏ।
ਦੇਖੋ ਦੇਖੋ ਸਭ ਤੋਂ ਵੱਡਾ ਟਾਸਕ ਪੁਲਿਸ ਦੇ ਲਈ ਇਹ ਬਣਿਆ ਹੋਇਆ ਕਿ ਸਹੀ ਸਲਾਮਤ ਇਸ ਵਿਅਕਤੀ ਨੂੰ ਇਸ ਟਾਵਰ ਦੇ ਉੱਤੋਂ ਉਤਾਰਿਆ ਜਾਏ ਅਤੇ ਉਸ ਤੋਂ ਗੱਲਬਾਤ ਕਰਕੇ ਪੁੱਛਿਆ ਜਾਵੇ ਕਿ ਆਖਿਰਕਾਰ ਪੂਰਾ ਮਸਲਾ ਹੈ ਕੀ। ਹਾਲਾਂਕਿ ਪੁਲਿਸ ਵੱਲੋਂ ਫੋਨ ਦੇ ਜ਼ਰੀਏ ਗੱਲਬਾਤ ਲਗਾਤਾਰ ਕੀਤੀ ਵੀ ਗਈ ਹੈ, ਲੇਕਿਨ ਕਿਉਂਕਿ ਗੱਲਬਾਤ ਸਹੀ ਤਰੀਕੇ ਦੇ ਨਾਲ ਕਰ ਵੀ ਨਹੀਂ ਪਾ ਰਿਹਾ ਸੀ ਇਹ ਆਰੋਪੀ, ਜੋ ਇਹ ਵਿਅਕਤੀ, ਮਾਫ ਕਰਨਾ, ਤਾਂ ਇਹ ਹਾਲ ਫਿਲਹਾਲ ਹੁਣ ਪੁਲਿਸ ਜਦੋਂ ਉਤਾਰੇਗੀ ਤਾਂ ਗੱਲਬਾਤ ਨਾਲ ਹੀ ਥਾਣਾ ਪੈਂਦਾ, ਉੱਥੇ ਜਾ ਕੇ ਗੱਲਬਾਤ ਵੀ ਕੀਤੀ ਜਾਏਗੀ, ਸਮਝਿਆ ਜਾਵੇਗਾ ਕਿ ਮਸਲਾ ਕੀ ਹੈਗਾ। ਇਸ ਤੋਂ ਇਲਾਵਾ chandigarh ਦੇ ਵਿੱਚ ਜਿਹੜਾ ਸੀਐਮ ਹਾਊਸ ਦੇ ਜਿਹੜਾ ਤਮਾਮ ਅਮਲਾ ਹੈਗਾ ਉਹ ਵੀ ਲਗਾਤਾਰ ਜਿਹੜਾ ਹੈਗਾ ਐਕਟਿਵ ਦਿਖ ਰਿਹਾ, ਲਗਾਤਾਰ ਰਾਬਤੇ ਦੇ ਵਿੱਚ ਹੈਗਾ chandigarh ਪੁਲਿਸ ਦੇ ਨਾਲ, ਅਤੇ ਮਾਮਲੇ ਦੇ ਵਿੱਚ ਦੇਖ ਦੇਖਿਆ ਜਾ ਰਿਹਾ ਕਿ ਅਸਲ ਦੇ ਵਿੱਚ ਕੀ ਹੱਲ ਕੱਢਿਆ ਜਾ ਸਕਦਾ ਇਸ ਮਾਮਲੇ ਦਾ। ਜੋ ਐਫ ਆਈ ਆਰ ਹੋਈ ਕੀ ਉਹ ਐਫ ਆਈ ਆਰ ਸਹੀ ਸੀ ਜਾਂ ਗਲਤ ਸੀ, ਇਹ ਤਮਾਮ ਚੀਜ਼ਾਂ ਨੂੰ ਬਰੀਕੀ ਦੇ ਨਾਲ ਦੇਖਿਆ ਜਾਏਗਾ। ਲੇਕਿਨ ਹਾਲ ਫਿਲਹਾਲ ਉਤਾਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਬਿਲਕੁਲ, ਲੇਕਿਨ ਇੱਥੇ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਸਰਕਾਰੀ ਅਮਲਾ ਲੱਗਿਆ ਹੋਇਆ ਹੈ ਕਿ ਉਸ ਨੂੰ ਸਹੀ ਸਲਾਮਤ ਉਤਾਰਿਆ ਜਾਏ, ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਟਾਵਰ ਤੇ ਚੜ੍ਹਿਆ ਹੈ। ਕਿਆ ਜੇ ਇਸ ਨੂੰ ਯਕੀਨਨ ਹੁਣ ਕੋਸ਼ਿਸ਼ਾਂ ਨੇ ਕਿ ਕਿਸੇ ਵੇਲੇ ਵੀ ਉਹ ਨੀਚੇ ਉਤਾਰ ਲਿਆ ਜਾਏਗਾ, ਕ੍ਰੇਨ ਉੱਥੇ ਹੁਣ ਮੌਕੇ ਤੇ ਮੌਜੂਦ ਹੈ ਉੱਪਰ ਚੜ੍ਹੀ ਹੋਈ, ਕਿਉਂ ਕੋਈ ਮਾਮਲਾ ਵੀ ਇਸ ਦੇ ਖਿਲਾਫ ਫਿਰ ਹੋ ਸਕਦਾ, ਕੋਈ ਐਕਸ਼ਨ ਲਿਆ ਜਾ ਸਕਦਾ ਹੈ?
ਬਿਲਕੁਲ, ਦੇਖੋ ਦੋਵੇਂ ਪਾਸੇ ਜਿਹੜੀ ਇਹ ਹੋ ਸਕਦੀ ਹੈ। ਪਹਿਲੀ ਗੱਲ ਤਾਂ ਜਿਹੜਾ ਪਰਚਾ ਦਰਜ ਹੋਇਆ ਸੀ ਉਹ ਕਿਸ ਤਰੀਕੇ ਦੇ ਨਾਲ ਹੋਇਆ ਸੀਗਾ, ਇਹ ਗੱਲਬਾਤ ਹੈਗੀ ਹੈ। ਤੇ ਦੂਸਰਾ ਇਸ ਵਿਅਕਤੀ ਵੱਲੋਂ ਕਿਉਂਕਿ ਥ੍ਰੈਟ ਵੀ ਕੀਤਾ ਗਿਆ ਸੀਗਾ, ਜਿਹੜੀ ਧਮਕੀ ਵੀ ਦਿੱਤੀ ਗਈ ਸੀ ਕਿ ਮੈਂ ਛਾਲ ਮਾਰ ਦੂੰਗਾ, ਉਸ ਤਹਿਤ ਵੀ
ਕੋਈ ਮਾਮਲਾ ਇੱਥੇ ਦਰਜ ਕੀਤਾ ਜਾ ਸਕਦਾ। ਤੁਸੀਂ ਦੇਖ ਹੀ ਸਕਦੇ ਹੋ, ਬਿਲਕੁਲ ਨਜ਼ਦੀਕ ਪਹੁੰਚ ਚੁੱਕਿਆ। ਉਹਨਾਂ ਨੂੰ ਉਤਾਰਨ ਦੇ ਲਈ ਡੀਐਸਪੀ ਜਿਹੜੇ ਹੈਗੇ ਆ ਖੁਦ ਗਏ ਸੀਗੇ, ਜਿਹੜੇ ਅਧਿਕਾਰੀ ਆ ਉਹ ਸੀਨੀਅਰ ਖੁਦ ਗਏ ਸੀ ਤਾਂ ਕਿ ਆਰਾਮ ਦੇ ਨਾਲ ਉਤਾਰਿਆ ਜਾ ਸਕੇ। ਤਸਵੀਰਾਂ ਤੁਸੀਂ ਸਿੱਧੀਆਂ ਦੇਖੋ, ਬਿਲਕੁਲ ਜ਼ਮੀਨ ਦੇ ਉੱਤੇ ਉਤਾਰਨ ਲੱਗੇ ਨੇ ਇਸ ਵਿਅਕਤੀ ਨੂੰ। ਤਾਂ ਇਹ ਤਸਵੀਰਾਂ ਨੇ। ਹਾਲਾਂਕਿ ਅਸੀਂ ਕੋਸ਼ਿਸ਼ ਵੀ ਕਰਾਂਗੇ ਗੱਲਬਾਤ ਕਰਨ ਦੀ ਕਿ ਆਖਿਰਕਾਰ ਇਸ ਵਿਅਕਤੀ ਵੱਲੋਂ ਕਿਹਾ ਕੀ ਜਾਂਦਾ।
ਜੀ
ਤਾਂ ਇਹ ਤਸਵੀਰਾਂ ਨੇ, ਬਿਲਕੁਲ ਥੱਲੇ ਆ ਚੁੱਕੇ ਨੇ ਇਹ ਵਿਅਕਤੀ। ਹਾਲਾਂਕਿ ਬੈਗ ਇਹਨਾਂ ਕੋਲੇ ਆ, ਅਸੀਂ ਦੱਸਾਂਗੇ ਕਿ ਨਾਲ ਨਾਲ ਇਹਨਾਂ ਕੋਲੇ ਕੀ ਸਮਾਨ ਕੀ ਇਹ ਬੈਗ ਸੀਗਾ, ਪਾਣੀ ਸੀਗਾ ਬੈਗ ਦੇ ਵਿੱਚ ਤੇ ਤਮਾਮ ਜਿਹੜੀਆਂ ਉਹਦੀਆਂ ਜ਼ਰੂਰਤ ਦੀਆਂ ਚੀਜ਼ਾਂ ਸੀਗੀਆਂ। ਪਹੁੰਚ ਚੁੱਕੇ ਆ ਥੱਲੇ, ਥੱਲੇ ਪਹੁੰਚ ਚੁੱਕੇ ਆ ਇਹ ਵਿਅਕਤੀ।
ਜੀ
ਇਸ ਵਿਅਕਤੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰਕਾਰ ਇਹ ਕੀ ਵਿਅਕਤੀ ਦਾ ਕਹਿਣਾ ਕੀ ਆ, ਇਹਦੀ ਤਕਲੀਫ ਕੀ ਸੀਗਾ। ਜੀਂਦ ਤੋਂ ਦੱਸਿਆ ਜਾ ਰਿਹਾ ਵਿਕਰਮ ਨਾਂ ਦਾ ਵਿਅਕਤੀ ਜਿਹੜਾ ਕਿ ਥੱਲੇ ਉਤਾਰ ਲਿਆ ਗਿਆ। ਤਾਂ ਇਹ ਦੇਖੋ, ਉਤਾਰ ਲਿਆ ਗਿਆ ਵਿਅਕਤੀ ਨੂੰ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਦੇ ਨਾਲ ਕਿ ਆਖਿਰਕਾਰ ਕੀ ਕਹਿਣਾ, ਕੀ ਸਮੱਸਿਆ, ਕੀ ਕੀ ਤਾਂ ਇਹ ਉਤਾਰ ਲਿਆ ਗਿਆ, ਗੱਡੀ ਦੇ ਵਿੱਚ ਬਿਠਾ ਤਸਵੀਰਾਂ ਦੇਖੋ, ਗੱਡੀ ਦੇ ਵਿੱਚ ਬਿਠਾ ਲਿਆ ਗਿਆ ਵਿਅਕਤੀ ਨੂੰ ਅਤੇ ਪੁਲਿਸ ਸਟੇਸ਼ਨ ਲਿਜਾਇਆ ਜਾ ਰਿਹਾ। ਗੱਲ ਨਹੀਂ ਕਰਨ ਦਿੱਤੀ ਗਈ, ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨ ਦਿੱਤੀ ਗਈ। ਗੱਡੀ ਦੇ ਵਿੱਚ ਬਿਠਾ ਲਿਆ ਗਿਆ ਵਿਅਕਤੀ ਨੂੰ। ਹਾਲਾਂਕਿ ਮੀਡੀਆ ਦਾ ਇੱਕ ਵੱਡਾ ਜਮਾਵੜਾ ਇੱਥੇ ਲੱਗਿਆ ਹੋਇਆ। ਉਤਾਰ ਲਿਆ ਗਿਆ ਵਿਅਕਤੀ ਨੂੰ, ਸਹੀ ਸਲਾਮਤ ਉਤਾਰ ਲਿਆ ਗਿਆ ਅਤੇ ਪੁਲਿਸ ਦੀ ਗੱਡੀ ਦੇ ਵਿੱਚ ਬਿਠਾ ਕੇ ਹਿਰਾਸਤ ਦੇ ਵਿੱਚ ਲੈ ਕੇ ਵਿਅਕਤੀ ਨੂੰ ਲਿਆ ਲਿਜਾਇਆ ਜਾ ਰਿਹਾ। ਤਾਂ ਹੁਣ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਏਗਾ।
ਜੀ
ਤਾਂ ਇਹ ਤਸਵੀਰ, ਇਹ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਦਿਖਾ ਦਿਓ।
ਬਿਲਕੁਲ। ਸੋ ਇਹ ਤਸਵੀਰਾਂ ਮੈਂ ਦਰਸ਼ਕਾਂ ਨੂੰ ਦਿਖਾ ਰਿਹਾ, ਜਿਹੜਾ ਇਹ ਸ਼ਖਸ ਵਿਕਰਮ ਨਾਂ ਦੱਸਿਆ ਜਾ ਰਿਹਾ ਹੈ, ਸਵੇਰੇ ਤਕਰੀਬਨ ਅੱਠ ਵਜੇ ਤੋਂ ਉਹ ਟਾਵਰ ਤੇ ਚੜਿਆ ਸੀ, ਆਪਣੀ ਮੰਗ ਨੂੰ ਲੈ ਕੇ, ਜ਼ਮੀਨੀ ਵਿਵਾਦ ਨੂੰ ਲੈ ਕੇ ਪਰੇਸ਼ਾਨ ਸੀ ਔਰ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਾਈ ਜਾਏ, ਇਹ ਮੰਗ ਇਸ ਵੱਲੋਂ ਕੀਤੀ ਜਾ ਰਹੀ ਸੀ। ਔਰ ਇੱਥੇ ਲਗਾਤਾਰ ਕਈ ਘੰਟਿਆਂ ਦੀ ਜਦੋਜਹਿਦ ਤੋਂ ਬਾਅਦ ਉਸ ਨੂੰ ਸਹੀ ਸਲਾਮਤ ਉਤਾਰ ਲਿਆ ਗਿਆ। ਸੋ ਇੱਕ ਵੱਡਾ ਇੱਕ ਚੈਲੰਜ ਸੀਗਾ ਰਵਿੰਦਰ ਕਿ ਇਹ ਸ਼ਖਸ ਕੋਈ ਨੁਕਸਾਨ ਆਪਣੇ ਆਪ ਨੂੰ ਨਾ ਪਹੁੰਚਾ ਲੇ ਔਰ ਇਸ ਦੇ ਵਿੱਚ ਕਾਮਯਾਬੀ ਮਿਲੀ ਹੈ ਕਿ ਉਸ ਨੂੰ ਸਹੀ ਸਲਾਮਤ ਉਤਾਰ ਲਿਆ ਗਿਆ।
ਬਿਲਕੁਲ, ਦੇਖੋ, ਉਤਾਰ ਤਾਂ ਲਿਆ ਗਿਆ, ਲੇਕਿਨ ਹੁਣ ਸਭ ਤੋਂ ਪਹਿਲਾਂ ਇਸ ਨੂੰ ਲਿਜਾਇਆ ਜਾਂਦਾ ਕਿ ਮੈਡੀਕਲ ਲਈ ਲਿਜਾਇਆ ਜਾਂਦਾ ਜਾਂ ਫਿਰ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕਈ ਵਿਅਕਤੀ ਨੇ ਕੋਈ ਨਸ਼ਾ ਕੀਤਾ ਹੁੰਦਾ, ਤਾਂ ਉਸ ਮਸਲੇ ਦੇ ਵਿੱਚ, ਉਸ ਕੰਡੀਸ਼ਨ ਦੇ ਵਿੱਚ ਮੈਡੀਕਲ ਕਰਾਉਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਵਿਅਕਤੀ ਜਿਹੜਾ ਚੜਿਆ ਹੋਇਆ ਹੈ, ਵਿਅਕਤੀ ਜੋ ਇਹ ਇਸ ਨੇ ਕੋਈ ਨਸ਼ਾ ਤਾਂ ਨਹੀਂ ਕੀਤਾ ਸੀਗਾ ਜਾਂ ਫਿਰ ਇਸ ਦਾ ਮੈਡੀਕਲ ਕਰਾ ਕੇ ਦੇਖਿਆ ਜਾਂਦਾ ਕਿ ਬਿਲਕੁਲ ਤੰਦਰੁਸਤ ਹੈ, ਸਹੀ ਹੈਗਾ।
ਜੀ ਜੀ
ਇਹ ਤਮਾਮ ਚੀਜ਼ਾਂ ਦੇਖੀਆਂ ਜਾਂਦੀਆਂ।
ਬਿਲਕੁਲ
ਤਾਂ ਹੁਣ ਪੁਲਿਸ ਵੱਲੋਂ ਜਿਹੜਾ ਲਿਜਾਇਆ ਤਾਂ ਗਿਆ।
ਬਿਲਕੁਲ। ਸੋ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਜਦੋਂ ਹੁਣ ਮੈਡੀਕਲ ਕਰਾਇਆ ਜਾਏਗਾ, ਜਾਂਚ ਪੜਤਾਲ ਕੀਤੀ ਜਾਏਗੀ, ਉਸ ਦੀ ਜੋ ਸ਼ਿਕਾਇਤ ਹੈ ਕਿੰਨੀ ਕੁ ਜੈਨੂਇਨ ਹੈ ਔਰ ਜੋ ਮਾਮਲੇ ਦਰਜ ਕਰਨ ਦੀ ਉਹ ਗੱਲ ਕਹਿ ਰਿਹਾ, ਸੋ ਤਮਾਮ ਗੱਲਾਂ ਤੇ ਜ਼ਰੂਰ ਪੁਲਿਸ ਪਹਿਲਾਂ ਛਾਣਬੀਨ ਕਰੇਗੀ। ਕੀ ਕੁਝ ਅੱਗੇ ਹੁੰਦਾ ਤੁਹਾਡੇ ਤੋਂ ਅਪਡੇਟ ਅਸੀਂ ਲਵਾਂਗੇ ਰਵਿੰਦਰ, ਲੇਕਿਨ ਫਿਲਹਾਲ ਇੱਥੇ ਰਾਹਤ ਦੀ ਗੱਲ ਹੈ ਕਿ ਇਸ ਸ਼ਖਸ ਨੂੰ ਜੋ ਪਿਛਲੇ ਕਈ ਘੰਟਿਆਂ ਤੋਂ ਟਾਵਰ ਤੇ ਚੜ੍ਹਿਆ ਸੀ, ਸਹੀ ਸਲਾਮਤ ਨੀਚੇ ਉਤਾਰ ਲਿਆ ਗਿਆ। ਔਰ ਫਿਲਹਾਲ ਇਸ ਬੁਲੇਟਿਨ 'ਚ ਬਸ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।